ਵਾਹਿਗੁਰੂ। Sarbjit sangrurvi ਦੀ ਰਚਨਾ। ਦਿਲ ਬਾਗ਼ੋਂ ਬਾਗ਼ ਰਹਿੰਦਾ ਜਦ ਦਾ ਪੈਰੇ ਧਰਿਆ ਤੂੰ। ਦਿਲ ਬਾਗ਼ੋਂ ਬਾਗ਼ ਰਹਿੰਦਾ ਜਦ ਦਾ ਪੈਰੇ ਧਰਿਆ ਤੂੰ। ਧੰਨਵਾਦ ਕਰਾਂ ਨਿਤ ਤੇਰਾ, ਜੰਗਲ 'ਚ ਮੰਗਲ ਕਰਿਆ ਤੂੰ। ਧੰਨਵਾਦ ਕਰਾਂ ਨਿਤ ਤੇਰਾ, ਜੰਗਲ 'ਚ ਮੰਗਲ ਕਰਿਆ ਤੂੰ। ਦਿਲ ਬਾਗ਼ੋਂ ਬਾਗ਼ ਰਹਿੰਦਾ ਜਦ ਦਾ ਪੈਰੇ ਧਰਿਆ ਤੂੰ। ਤੇਰੇ ਜਿਹੀ ਹੂਰ ਪਰੀ, ਤੇਰੇ ਜਿਹੀ ਹੂਰ ਪਰੀ ਦੇਵੀ ਸਾਡਾ ਘਰ ਰੁਸ਼ਨਾ ਜਾਂਦੀ ਏ। ਰੌਣਕ ਆ ਜਾਂਦੀ ਏ, ਰੌਣਕ ਆ ਜਾਂਦੀ ਏ। ਦੇਖ ਗੁਲਾਬ ਜਿਹੇ ਮੁਖੜੇ ਨੂੰ, ਦੇਖ ਗੁਲਾਬ ਜਿਹੇ।